32 ਸਾਲ ਪਹਿਲਾਂ ਮੇਰੇ ਪਿਤਾ ਸਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਜਦੋਂ ਇਸ ਹਲਕੇ ਦੀ, ਇਸ ਪਵਿੱਤਰ ਧਰਤੀ ਦੀ ਨੁਮਾਇੰਦਗੀ ਕਰਦੇ ਸੀਗੇ, ਉਸ ਸਮੇਂ ਉਹਨਾਂ ਨੂੰ ਮੌਕਾ ਮਿਲਿਆ ਕਿ ਰਾਜ ਪੱਧਰੀ ਸਮਾਗਮ ਹਰ ਸਾਲ 31 ਜੁਲਾਈ ਨੂੰ ਸੁਨਾਮ ਦੇ ਵਿੱਚ ਮਨਾਇਆ ਜਾਊਗਾ। ਉਹਨਾਂ ਵੇਲੇ ਸ਼ੁਰੂ ਹੋਇਆ ਤੇ ਅੱਜ ਮੇਰੇ ਲਈ ਇਹ ਮਾਣ ਦੀ ਗੱਲ ਹੈ ਕਿ ਮੈਨੂੰ ਅੱਜ ਉਸ ਪਿਰਤ ਨੂੰ ਅੱਗੇ ਵਧਾਉਣ ਦਾ ਮੌਕਾ ਜਿਹੜਾ ਉਹ ਮਿਲ ਰਿਹਾ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਅੱਜ ਤੋਂ 12 ਸਾਲ ਪਹਿਲਾਂ ਜੋ ਦੇਸ਼ ਦੇ ਲੋਕ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਭੁੱਲ ਚੁੱਕੇ ਸੀਗੇ ਪਿਛਲੇ ਸਰਕਾਰਾਂ ਤੇ ਰਾਜਨੀਤਿਕ ਪਾਰਟੀਆਂ ਦੇ ਰਾਜ ਦੇ ਵਿੱਚ, ਜੇ ਮੁੜ ਦੁਬਾਰਾ ਇਨਕਲਾਬ ਜ਼ਿੰਦਾਬਾਦ ਦੇ ਨਾਰੇ ਨੂੰ ਸੁਰਜੀਤ ਕਰਕੇ ਆਪਦੇ ਹੱਕਾਂ ਦੇ ਉੱਪਰ ਪਹਿਰਾ ਦੇਣ ਦਾ ਔਰ ਕਰਪਸ਼ਨਾਂ ਵਿਰੁੱਧ ਲੜਾਈ ਲੜਨ ਦਾ ਜੇ ਜਿਗਰਾ ਕੀਤਾ, ਤਾਂ ਇਸ ਬੱਬਰ ਸ਼ੇਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ। ਮੈਨੂੰ ਮਾਣ ਹੈ ਕਿ ਮੈਂ ਅੱਜ ਉਹਨਾਂ ਦਾ ਸਵਾਗਤ ਕਰ ਰਿਹਾ ਹਾਂ। ਮੇਰੇ ਵੀਰ, ਪੰਜਾਬ ਦੀ ਆਣ ਬਾਣ ਸ਼ਾਨ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਕਿ ਜਿਨ੍ਹਾਂ ਨੇ 16 ਮਾਰਚ 2022 ਨੂੰ ਕੋਈ ਰਾਜ ਭਵਨਾਂ ਦੇ ਵਿੱਚ ਨਹੀਂ, ਖਟਕੜ ਕਲਾਂ ਸ਼ਹੀਦ ਭਗਤ ਸਿੰਘ ਜੀ ਦੀ ਪਵਿੱਤਰ ਧਰਤੀ ਨੂੰ ਮੱਥੇ ਨਾਲ ਲਾ ਕੇ ਜਿਨ੍ਹਾਂ ਨੇ ਸਹੁੰ ਚੱਕੀ ਸੀ ਪੰਜਾਬ ਦੀ ਸੇਵਾ ਕਰਨ ਦਾ, ਮੈਨੂੰ ਮਾਣ ਹੈ ਕਿ ਮੈਂ ਉਹਨਾਂ ਦਾ ਸਵਾਗਤ ਕਰਨ ਦਾ ਅੱਜ ਮੈਨੂੰ ਮੌਕਾ ਜਿਹੜਾ, ਮੇਰੇ ਸਾਥੀਓ, ਮੇਰੇ ਵੀਰੋ, ਮਿਲ ਰਿਹਾ ਹੈ। ਪਟਿਆਲਾ ਤੋਂ ਸੁਨਾਮ ਤੱਕ ਦੀ ਬੜੀ ਮੰਗ ਸੀ ਲੰਬੇ ਸਮੇਂ ਤੋਂ ਕਿ ਜੀ ਇਹਦਾ ਨਾਮ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਹੋਣਾ ਚਾਹੀਦਾ ਹੈ। ਬੜੀ ਭਾਜਪਾ ਵਾਲੇ ਹੋਰ ਸਾਥੀਆਂ ਨੇ, ਮੈਂ ਕੋਈ ਰਾਜਨੀਤੀ ਨਹੀਂ ਕਰਨੀ ਚਾਹੁੰਦਾ, ਬੜਾ ਲੰਬਾ ਸਮਾਂ ਰਾਜਨੀਤੀ ਕੀਤੀ ਤੇ ਜਦੋਂ ਜਾ ਕੇ ਅਸੀਂ ਇੱਕ ਵਾਰੀ ਬੇਨਤੀ ਕੀਤੀ ਕਿ ਜੀ ਇਸ ਰੋਡ ਦਾ ਨਾਮਕਰਨ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਹੋਣਾ ਚਾਹੀਦਾ ਤਾਂ ਕਿ ਰਹਿੰਦੀ ਦੁਨੀਆ ਤੱਕ ਕਿਹੜਾ ਰਸਤਾ ਸ਼ਹੀਦ ਊਧਮ ਸਿੰਘ ਦਿਖਾ ਕੇ ਗਏ ਨੇ, ਉਸ ਰਸਤੇ ਦੇ ਉੱਪਰ ਸਾਡੀ ਆਉਣ ਵਾਲੀ ਪੀੜ੍ਹੀ ਚੱਲ ਸਕੇ, ਤੇ ਭਵਾਨੀਗੜ੍ਹ, ਸੁਨਾਮ, ਭੀਖੀ, ਕੋਟ ਸ਼ਮੀਰ ਜਿਹੜੀ ਕਿ ਸਟੇਟ ਹਾਈਵੇ ਹੈ, ਉਹਦਾ ਨਾਮਕਰਨ ਹੈ ਜਿਹੜਾ ਅੱਜ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਰ ਦਿੱਤਾ। ਤੇ ਮੈਂ ਕੋਟਨ ਕੋਟ ਧੰਨਵਾਦ ਕਰਦਾ ਅਰਵਿੰਦ ਜੀ ਦਾ ਔਰ ਮਾਨ ਸਾਹਿਬ ਦਾ। 85 ਕਰੋੜ ਦੇ ਉਹ ਕੰਮ ਜਿਹੜੇ ਕਿ ਲੰਬੇ ਸਮੇਂ ਸ਼ਹਿਰ ਦੀ, ਇਲਾਕੇ ਦੀ, ਹਲਕੇ ਦੀ ਔਰ ਕੰਬੋਜ ਭਾਈਚਾਰੇ ਦੀ, ਮੈਂ ਸਮਝਦਾ ਕਿ ਸ਼ਾਇਦ ਉਹਨਾਂ ਨੇ ਕਈਆਂ ਦੀ ਤਾਂ ਮੰਗ ਵੀ ਨਹੀਂ ਕੀਤੀ ਸੀਗੀ, ਪਰ ਮੈਂ ਇਹ ਆਪਦਾ ਫਰਜ਼ ਸਮਝਿਆ ਕਿ ਉਹ ਸਾਰੀਆਂ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਸਟੇਡੀਅਮ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਮ ਤੇ ਬੱਸ ਸਟੈਂਡ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਾਲਜ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਸੁਨਾਮ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਦੇ ਉੱਪਰ ਜੋ ਐਡਮਿਨਿਸਟ੍ਰੇਟਿਵ ਕੰਪਲੈਕਸ ਹੈ, ਐਸਡੀਐਮ ਕੰਪਲੈਕਸ ਹੈ, ਉਹਦੀ ਗੱਲ ਹੋਵੇ, ਜਿੰਨੀਆਂ ਸੰਸਥਾਵਾਂ, ਜਿੰਨੀਆਂ ਇਮਾਰਤਾਂ ਜੋ ਸ਼ਹੀਦ ਊਧਮ ਸਿੰਘ ਦੇ ਨਾਂ ਦੇ ਉੱਪਰ ਸੀ, ਅੱਜ ਤੋਂ 85 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹਨਾਂ ਦਾ ਨਵੀਨੀਕਰਨ ਹੈ ਜਿਹੜਾ, ਉਹਦਾ ਕੰਮ ਹੈ ਜਿਹੜਾ, ਸਾਥੀਓ, ਮੇਰੇ ਵੀਰੋ, ਉਹ ਹੋ ਚੁੱਕਿਆ। ਇਨਕਲਾਬ! ਭਾਰਤ ਮਾਤਾ ਕੀ! ਬਹੁਤ ਬਹੁਤ ਧੰਨਵਾਦ ਜੀ।